ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਨਾਲ ਇਹ ਮਿਸਤਰੀ ਭਰਾ ਜਿਹੜੇ ਰਾਜਗਿਰੀ ਦਾ ਕੰਮ ਕਰਦੇ ਜਾਂ ਜਾਲ ਵਾਲੇ ਬੰਦੇ ਆ ਜਿਹੜੇ, ਉਹਨਾਂ ਲਈ ਬਹੁਤ ਵਧੀਆ ਇੱਕ ਮਤਲਬ ਕਿ ਆਪਾਂ ਸੰਦ ਲੈ ਕੇ ਆਏ ਆ, ਦਿਖਾਉਣੇ ਆ ਤੁਹਾਨੂੰ। ਆਹ ਜਿਹੜਾ ਤੁਹਾਨੂੰ ਦਿਸ ਰਿਹਾ ਸਰੀਆ ਸਿੱਧਾ ਹਨਾ, ਇਹ ਬਹੁਤ ਮਜ਼ਬੂਤ ਸਰੀਆ ਵਾ। ਤੇ ਇੱਧਰੋਂ ਦਿਖਾਉਣੇ ਆ ਤੁਹਾਨੂੰ, ਇਹ 2.1 ਮਤਲਬ ਕਿ ਇੱਕ ਔਜ਼ਾਰ ਆ 2.1। ਇਹ ਆਹ ਦੇਖੋ ਵੀ ਇਹ ਇੱਕ ਬੰਨਿਓਂ ਹੈਗੀ ਆ ਸੱਬਲ। ਲਓ ਜੀ, ਇਹ ਦਿਮਾਗ ਨਾਲ ਚੀਜ਼ ਬੰਦੇ ਨੇ ਬਣਾਈ ਆ। ਇੱਕ ਪਾਸਿਓਂ ਸੱਬਲ ਆ ਤੇ ਆ ਦੂਜੇ ਪਾਸਿਓਂ ਡਾਈ ਬਣ ਗਈ ਆ ਸਰੀਏ ਵਾਲੀ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਵਾਂ ਕਿ ਜਿਹੜੀ ਡਾਈ ਹੈ ਨਾ, ਇਹ ਡਾਈ ਅੱਡ ਮਿਲ ਜਾਂਦੀ ਆ ਕੱਲੀ। ਆ ਤੁਹਾਨੂੰ ਦਿਖਾਉਣੇ ਆ, ਇੱਕ ਮਿੰਟ। ਇਹ ਡਾਈ ਅੱਡ ਮਿਲ ਜਾਂਦੀ ਆ ਕੱਲੀ। ਇਹ ਆਹ ਦੇਖੋ, ਹਾਂਜੀ, ਅਜੇ ਗਰਮ ਆ, ਇਹ ਬਣਵਾ ਕੇ ਹੀ ਲੈ ਕੇ ਆਇਆ ਮਿਸਤਰੀ ਹਲੇ। ਤੇ ਆਹ ਦੇਖੋ, ਇਹ 140 ਕੁ ਰੁਪਏ ਦੀ ਆਉਂਦੀ ਆ ਕੱਲੀ ਡਾਈ। ਇਹ ਕੱਲੀ ਡਾਈ ਨੂੰ ਲਿਆ ਕੇ ਤੇ ਸਰੀਏ ਦੇ ਨਾਲ ਵੈਲਡ ਕਰਾ ਲੈਣਾ ਇਹਨੂੰ, ਠੀਕ ਆ ਜੀ। ਵੈਲਡ ਕਰਾ ਕੇ ਤੇ 2 ਪੁਆਇੰਟ ਚੀਜ਼ ਬਣ ਗਈ ਇਹ, ਨਾਲੇ ਤਾਂ ਸੱਬਲ ਦੀ ਸੱਬਲ ਤੇ ਨਾਲੇ ਡਾਈ ਦੀ ਡਾਈ। ਆਹ ਦੇਖੋ, ਆਹ ਥੱਲਿਓਂ ਸੱਬਲ ਵਾਲਾ ਹਿੱਸਾ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹੋਰ ਵੀ ਮਿਸਤਰੀ ਭਰਾ ਬਣਾ ਸਕਦੇ ਆ। ਇਹ ਬਹੁਤ ਸੋਹਣਾ ਮੈਨੂੰ ਤਾਂ ਲੱਗਾ ਇਹ ਪ੍ਰੋਜੈਕਟ ਇਹਦਾ। ਤੇ ਇਸ ਤਰ੍ਹਾਂ ਦੀ ਚੀਜ਼ ਬਣਾਓ ਜਿਹੜੀ ਦੋ ਤਰ੍ਹਾਂ ਦੇ ਕੰਮ ਆ ਸਕੇ। ਆਹ ਦੇਖੋ, ਹਾਂਜੀ, ਆਹ ਵੇਖੋ, ਇੱਕ ਵਾਰੀ ਫੇਰ ਦੇਖ ਲਓ, ਕਿਉਂਕਿ ਕਈਆਂ ਬੰਦਿਆਂ ਨੇ ਵੀਡੀਓ ਨੂੰ ਛੇਤੀ ਛੇਤੀ ਭਜਾ ਭਜਾ ਕੇ ਦੇਖਣਾ ਹੁੰਦਾ ਤੇ ਕਈਆਂ ਨੇ ਦੇਖਣਾ ਹੁੰਦਾ ਹੌਲੀ ਹੌਲੀ। ਆਹ ਦੇਖੋ, ਵੈਲਡ ਕਰਾਈ ਹੋਈ ਆ, ਅਜੇ ਗਰਮ ਆ, ਨੇੜੇ ਹੱਥ ਨਹੀਂ ਲੱਗਦਾ ਇਹ। ਆਹ ਰੇਟ ਵੀ ਉੱਤੇ ਲਿਖਿਆ ਇਹਦਾ 140 ਰੁਪਏ। ਇਹ 140 ਕੁ ਰੁਪਏ ਦੀ ਆ ਜਾਂਦੀ, ਬਹੁਤ ਵਧੀਆ ਦੇਗੀ ਮਜ਼ਬੂਤ ਆ ਇਹ। ਆਹ ਵੇਖੋ, ਸਾਰੀ ਘੁਮਾ ਕੇ ਤੁਹਾਨੂੰ ਦਿਖਾਉਣੇ ਆ। ਚਾਬੀ ਵਾਂਗੂ ਬਣੀ ਆ ਡਾਈ। ਸਰੀਆ ਮਤਲਬ ਕਿ ਮੇਰੇ ਹਿਸਾਬ ਨਾਲ ਚਾਰ ਸੂਤਾ ਸਰੀਆ ਇਹਦੇ ਵਿੱਚ ਫੋਲਡ ਹੋ ਜਾਂਦਾ ਵਾ, ਜਿਵੇਂ ਮਰਜ਼ੀ ਕਰ ਲਓ ਇਹਨੂੰ। ਤੇ ਸਰੀਆ ਲਾਓ ਮੋਟਾ, ਇਹ ਮੇਰੇ ਹਿਸਾਬ ਨਾਲ ਇਹ ਤਾਂ ਛੇ ਸੂਤਾ ਹੋਊਗਾ, ਮੋਟਾ ਸਰੀਆ ਹੈ। ਮੋਟਾ ਸਰੀਆ ਲਾਓ ਕਿਉਂਕਿ ਇਹਦੇ ਨਾਲ ਕੋਈ ਦਿੱਕਤ ਨਹੀਂ ਆਉਂਦੀ, ਮੁੜਦਾ ਨਹੀਂ ਗਾ ਇਹ। ਤੇ ਨਹੀਂ ਤਾਂ ਹਲਕਾ ਸਰੀਆ ਨਹੀਂ ਇਹਦੇ ਨਾਲ ਕੰਮ ਦੇਣਾ, ਤੇ ਲੱਗਣਾ ਵੀ ਗੋਲ ਆ। ਬਾਕੀ ਜਿਹੜੇ ਬੰਦੇ ਇਹ ਕੰਮ ਕਰਦੇ ਉਹਨਾਂ ਨੂੰ ਤਾਂ ਪਤਾ ਹੀ ਆ, ਜਾਲ ਵਾਲੇ ਬੰਦੇ ਆ ਜਿੰਨੇ ਵੀ। ਤੇ ਠੀਕ ਆ ਜੀ, ਚੜ੍ਹਦੀ ਕਲਾ 'ਚ ਰਹੋ, ਜਿਉਂਦੇ ਵਸਦੇ ਰਹੋ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।